ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਬੜਾ ਇੱਕ ਬਹੁਤ ਹੀ ਵਧੀਆ ਉਪਰਾਲਾ ਆਪਣੇ ਜਿਹੜੇ ਬੱਚੇ ਨੇ ਉਹਨਾਂ ਲਈ, ਟੀਚਰ ਸਾਹਿਬਾਨਾਂ ਲਈ ਅਤੇ ਉਹਦੇ ਨਾਲ ਨਾਲ ਜਿੰਨੇ ਦੀ ਇਲਾਕੇ ਦੀ ਸੰਗਤ ਹੈ ਉਹਨਾਂ ਦੇ ਲਈ ਇੱਕ ਫਰੀ ਹੋਮੋਪੈਥੀ ਦਾ ਜਿਹੜਾ ਅੱਜ ਪ੍ਰਬੰਧ ਕਰਿਆ। ਮੈਂ ਸਮਝਦਾ ਵੀ ਇਹ ਇੱਕ ਵਿਲੱਖਣ ਕੰਮ ਇਹਨਾਂ ਦੀ ਸਕੂਲ ਦੀ ਮੈਨੇਜਮੈਂਟ ਨੇ ਕਰਿਆ ਅਤੇ ਮੈਨੂੰ ਮਾਣ ਆ ਵੀ ਮੇਰੇ ਹਲਕੇ ਦੇ ਵਿੱਚ ਅਜਿਹੀਆਂ ਸੰਸਥਾਵਾਂ ਨੇ ਜਿਹੜਾ ਕਿ ਮਨੁੱਖਤਾ ਦੇ ਭਲੇ ਲਈ ਵੀ ਸੋਚਦੇ ਆ। ਸਭ ਤੋਂ ਵੱਡਾ ਭਲਾ ਤਾਂ ਜਿਹੜਾ ਇਹ ਵਿੱਦਿਆ ਦਾ ਜਿਹੜਾ ਦਾਨ ਦਿੰਦੇ ਨੇ। ਜਿਵੇਂ ਆਪਾਂ ਰੋਜ਼ ਪੜ੍ਹਦੇ ਹਾਂ, ਕੰਧਾਂ 'ਤੇ ਵੀ ਲਿਖਿਆ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਦੇਖੋ, ਇਹਨਾਂ ਦਾ ਇਹ ਉਪਰਾਲੇ ਦੇ ਨਾਲ ਨਾਲ ਜਿਹੜਾ ਅੱਜ ਇਹਨਾਂ ਨੇ ਇਹ ਹੋਮੋਪੈਥੀ ਦਾ ਜਿਹੜਾ ਖੋਲ੍ਹਿਆ ਕਲੀਨਿਕ, ਉਹਦੇ ਲਈ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਅਤੇ ਧੰਨਵਾਦ ਕਰਦਾ।
ਸਿੱਧੂ ਸਾਹਿਬ, ਜਿਹੜੀ ਇੱਥੇ ਮੈਡੀਸਨ ਦਿੱਤੀ ਜਾਊਗੀ, ਬਿਲਕੁਲ ਫ੍ਰੀ ਦਿੱਤੀ ਜਾਊਗੀ?
ਦੱਸਿਆ ਤਾਂ ਫਰੀ ਹੈ ਜੀ ਮੈਨੂੰ ਆ, ਮੇਰੇ ਤੋਂ ਤਾਂ ਕੋਈ ਪੈਸੇ ਨਹੀਂ ਲਿਆ। ਮੈਂ ਅੱਖਾਂ 'ਚ ਪਾਉਣ ਵਾਲੀ ਦਵਾਈ ਲਈ ਹੈ। ਮੈਂ ਕਿਹਾ ਵੀ, ਮੈਂ ਕਿਹਾ ਪੈਸੇ ਕਿੰਨੇ? ਕਹਿੰਦੇ ਜੀ ਕੋਈ ਪੈਸੇ ਨਹੀਂ।
ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਦੁਆਰਾ ਤਕਰੀਬਨ 50 ਸਕੂਲ ਤੇ ਕਾਲਜ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਨਾਮ ਹੇਠ ਚਲਾਏ ਜਾ ਰਹੇ ਹਨ। ਉਹਨਾਂ ਵਿੱਚ ਇੱਕ ਸਕੂਲ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੁਗਰੀ ਵਿਖੇ ਹੈ। ਇਲਾਕੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਇਲਾਕੇ ਦੇ ਮੋਹਤਬਰ ਬੰਦਿਆਂ ਨੇ ਪਰਮਾਤਮਾ ਦੇ ਹੁਕਮ ਨਾਲ ਜੋ ਸੇਵਾ ਉਹਨਾਂ ਨੂੰ ਲੱਗੀ ਸੀ, ਉਹਨਾਂ ਨੇ ਤਨ, ਮਨ ਤੇ ਧਨ ਨਾਲ ਚੀਫ ਖਾਲਸਾ ਦੀਵਾਨ ਦੇ ਇਸ ਸਕੂਲ ਨਾਲ ਸਹਿਯੋਗ ਕਰਕੇ ਇੱਕ ਅਜਿਹਾ ਇੱਥੇ dispensary ਸ਼ੁਰੂ ਕੀਤੀ ਹੈ, ਹੋਮੋਪੈਥਿਕ dispensary ਸ਼ੁਰੂ ਕੀਤੀ ਹੈ, ਜਿਸ ਵਿੱਚ ਸਿਰਫ ਇੱਕ 20 ਰੁਪਏ ਦੀ ਪਰਚੀ ਲਈ ਜਾਏਗੀ। ਉਹ ਵੀ ਇਸ ਕਰਕੇ ਕਿ ਜੇ ਚੀਜ਼ ਬਿਲਕੁਲ ਫ੍ਰੀ ਵੰਡਣੀ ਸ਼ੁਰੂ ਕਰ ਦਿੱਤੀ ਜਾਏ ਤੇ ਉਹਦੀ ਕਦਰ ਘਟ ਜਾਂਦੀ ਹੈ। 20 ਰੁਪਏ ਦੀ ਪਰਚੀ ਨਾਲ ਸਾਰੀ ਦੀ ਸਾਰੀ ਦਵਾਈ ਫ੍ਰੀ ਹੋਏਗੀ। ਉਹਨਾਂ ਨੂੰ ਕਿਸੇ ਕਿਸਮ ਦੇ ਜਿੰਨੇ ਟੈਸਟ ਹੈਗੇ ਨੇ, ਉਹ ਸਾਰੇ ਫ੍ਰੀ ਹੋਣਗੇ। ਉਹਨਾਂ ਨੂੰ ਬੜੇ ਮਾਣ, ਪਿਆਰ, ਇੱਜ਼ਤ ਨਾਲ ਪਰਮਾਤਮਾ ਦਾ ਨਾਮ ਲੈ ਕੇ ਉਹਨਾਂ ਨੂੰ ਦਵਾਈ ਦਿੱਤੀ ਜਾਏਗੀ ਤੇ ਉਹਨਾਂ ਤੋਂ ਕੋਲੋਂ ਉਹਨਾਂ ਦੀਆਂ ਸ਼ੁਭ ਇੱਛਾਵਾਂ ਨਾਲ ਯਤਨ ਕੀਤਾ ਜਾਏਗਾ ਕਿ ਇਸ dispensary ਨੂੰ ਹੋਰ ਥੋੜ੍ਹਾ ਜਿਹਾ ਅੱਗੇ ਵਧਾਇਆ ਜਾ ਸਕੇ, ਤਾਂ ਜੋ ਇਲਾਕੇ ਦੇ ਸਕੂਲ ਦੇ ਬੱਚਿਆਂ ਤੇ ਸਟਾਫ ਦੀ ਠੀਕ ਰੂਪ ਵਿੱਚ ਸੇਵਾ ਕਰ ਸਕੇ। ਇਹ ਚੀਫ ਖਾਲਸਾ ਦੀਵਾਨ ਨੂੰ ਦਿੱਤਾ ਹੋਇਆ ਇਲਾਕੇ ਦੇ ਲੋਕਾਂ ਦਾ ਸਹਿਯੋਗ ਹੈ, ਜਿਨ੍ਹਾਂ ਦੁਆਰਾ ਇਹ ਸਾਰੇ ਦਾ ਸਾਰਾ ਪ੍ਰਬੰਧ ਜਿਹੜਾ ਹੈ ਉਹ ਅੱਜ ਅਮਲੀ ਰੂਪ ਵਿੱਚ ਧਾਰਨ ਕਰ ਸਕਿਆ ਹੈ। ਇਸ ਲਈ ਇਲਾਕੇ ਦੇ ਲੋਕਾਂ ਦਾ, ਚੀਫ ਖਾਲਸਾ ਦੀਵਾਨ ਦੇ ਆਨਰੇਰੀ ਸੈਕਟਰੀ ਐਜੂਕੇਸ਼ਨ ਹੋਣ ਦੇ ਨਾਤੇ, ਇਸ ਸਕੂਲ ਦੇ ਮੈਂਬਰ ਹੋਣ, ਇੰਚਾਰਜ ਹੋਣ ਦੇ ਨਾਤੇ, ਮਨਪ੍ਰੀਤ ਸਿੰਘ ਜਿਹੜੇ ਸਾਡੇ ਨਾਲ ਨੇ, ਲਾਂਬਾ ਸਾਹਿਬ ਸਾਡੇ ਨਾਲ ਨੇ, ਇਹਨਾਂ ਦਾ ਸਾਰਿਆਂ ਦਾ ਹੀ ਚੀਫ ਖਾਲਸਾ ਦੀਵਾਨ ਵੱਲੋਂ ਧੰਨਵਾਦ ਵੀ ਕੀਤਾ ਜਾਂਦਾ ਹੈ ਤੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ dispensary ਦਾ ਵੱਧ ਤੋਂ ਵੱਧ ਫਾਇਦਾ ਉਠਾਓ, ਤਾਂ ਜੋ ਇਸ ਦੀ ਸਥਾਪਨਾ ਨਾਲ ਜੋ ਮਨ ਵਿੱਚ ਆਈ ਗੱਲ ਸੀ ਕਿ ਅਸੀਂ ਸੇਵਾ ਕਰਨੀ ਹੈ, ਉਹ ਸੇਵਾ ਦਾ ਕਾਰਜ ਸੰਪੂਰਨ ਹੋ ਸਕੇ। ਮਿਹਰਬਾਨੀ ਇਹਨਾਂ ਲੋਕਾਂ ਦੀ। ਸੋ ਸੇਵਕ ਸੇਵਾ ਕਰੇ ਜਿਸ ਨੂੰ ਹੁਕਮ ਮਨਾਏ ਸੀ। ਇਹਨਾਂ ਨੂੰ ਪਰਮਾਤਮਾ ਨੇ ਹੁਕਮ ਕੀਤਾ ਇਲਾਕੇ ਦੇ ਲੋਕਾਂ ਨੂੰ ਤੇ ਇਹਨਾਂ ਨੇ ਸੇਵਾ ਕੀਤੀ। ਇਹ ਸਾਰੇ ਇਲਾਕੇ ਦੇ ਇਹ ਲੋਕ ਤੁਸੀਂ ਇਹਨਾਂ ਦੇ ਦਰਸ਼ਨ ਕਰ ਰਹੇ ਹੋ। ਇਹਨਾਂ ਸਾਰੇ ਬੰਦਿਆਂ ਨੇ ਆਪਣੇ ਵੱਲੋਂ ਸਾਰਾ ਤਨ, ਮਨ ਤੇ ਧਨ ਨਾਲ ਸਹਿਯੋਗ ਦਿੱਤਾ ਹੈ ਤੇ ਉਹਨਾਂ ਦੇ ਸਹਿਯੋਗ ਦਾ ਸਦਕਾ ਹੀ ਇਹ ਜਿਹੜੀ ਹੈ ਅੱਜ dispensary ਹੋਂਦ ਵਿੱਚ ਆ ਸਕੀ ਹੈ। ਸਾਡਾ ਚੀਫ ਖਾਲਸਾ ਦੀਵਾਨ ਵੱਲੋਂ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੁੱਗਰੀ ਵੱਲੋਂ ਸਮੁੱਚੇ ਰੂਪ ਵਿੱਚ ਇਲਾਕੇ ਦੇ ਲੋਕਾਂ ਦਾ ਧੰਨਵਾਦ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਕਿ ਅੱਗੇ ਤੋਂ ਵੀ ਅਜਿਹਾ ਸਹਿਯੋਗ ਜਿਹੜਾ ਹੈ ਉਹ ਕਿਰਪਾ ਕਰਕੇ ਨਿਰੰਤਰ ਜਾਰੀ ਰੱਖਿਆ ਜੇ, ਤਾਂ ਜੋ ਮਨੁੱਖਤਾ ਦੀ ਸੇਵਾ ਕੀਤੀ ਜਾ ਸਕੇ।
ਅੱਜ ਚੀਫ ਖਾਲਸਾ ਦੀਵਾਨ ਵੱਲੋਂ ਗੁਰੂ ਹਰਕ੍ਰਿਸ਼ਨ ਪਬਲਿਕ ਰਾਏ ਸਕੂਲ ਦੇ ਵਿੱਚ ਹੋਮੋਪੈਥਿਕ dispensary ਦਾ ਉਦਘਾਟਨ ਕੀਤਾ ਗਿਆ ਹੈ ਔਰ ਇਹ dispensary ਜਿਹੜੀ ਹੈ ਪਹਿਲਾਂ ਕਾਫੀ ਸਾਲਾਂ ਤੋਂ ਚੱਲ ਰਹੀ ਸੀ ਸਕੂਲ ਦੇ ਅੰਦਰ, ਬਟ ਹੁਣ ਇਹ ਆਮ ਜਨਤਾ ਲਈ ਵੀ ਖੋਲ੍ਹ ਦਿੱਤੀ ਗਈ ਹੈ। ਇਸ dispensary ਵਿੱਚ ਹੋਮੋਪੈਥਿਕ ਦਵਾਈਆਂ ਦਾ ਇਲਾਜ ਕੀਤਾ ਜਾਏਗਾ ਤੇ ਸਵੇਰ ਦੇ ਸਮੇਂ ਇਹ dispensary 9 ਤੋਂ 12 ਤੱਕ ਖੁੱਲ੍ਹੇਗੀ ਔਰ ਸ਼ਾਮ ਨੂੰ ਇਹ dispensary 4:30 ਤੋਂ 6:30 ਵਜੇ ਤੱਕ ਖੁੱਲ੍ਹੇਗੀ। ਹੋਮੋਪੈਥਿਕ ਇਲਾਜ ਪ੍ਰਣਾਲੀ ਇੱਕ ਐਸੀ ਇਲਾਜ ਪ੍ਰਣਾਲੀ ਹੈ ਜਿਸ ਦੇ ਵਿੱਚ ਅਸੀਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਕਰ ਸਕਦੇ ਹਾਂ। ਇਸ dispensary ਦੇ ਵਿੱਚ ਜਿਹੜੀ ਦਵਾਈ ਹੈ ਉਹ ਚੈਰੀਟੇਬਲ ਰੇਟਸ 'ਤੇ ਦਿੱਤੀ ਜਾਏਗੀ ਔਰ ਮੈਂ ਆਮ ਜਨਤਾ ਨੂੰ ਅਪੀਲ ਕਰਦੀ ਹਾਂ ਕਿ ਉਹ ਇਸ dispensary ਦਾ ਵੱਧ ਤੋਂ ਵੱਧ ਫਾਇਦਾ ਲੈਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਲੈਬ ਦਾ ਵੀ ਇੱਥੇ ਹੀ ਪ੍ਰਬੰਧ ਕਰ ਸਕੀਏ ਔਰ ਚੈਰੀਟੇਬਲ ਰੇਟਸ 'ਤੇ ਸਾਰੇ ਤਰ੍ਹਾਂ ਦੇ ਟੈਸਟ ਵੀ ਕੀਤੇ ਜਾਣਗੇ। ਮੈਂ ਚੀਫ ਖਾਲਸਾ ਦੀਵਾਨ ਅਤੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਮੈਨੇਜਮੈਂਟ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇੰਨਾ ਅੱਛਾ ਉਪਰਾਲਾ ਕਰਕੇ ਆਮ ਜਨਤਾ ਨੂੰ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਡਾਕਟਰ ਸਾਹਿਬ, ਇੱਥੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਊਗਾ?
ਧੰਨਵਾਦ। ਦੇਖੋ, ਹੋਮੋਪੈਥਿਕ ਇੱਕ ਐਸੀ ਇਲਾਜ ਪ੍ਰਣਾਲੀ ਹੈ ਜਿਸ 'ਚ ਅਸੀਂ ਹਰ ਤਰ੍ਹਾਂ ਦੇ ਬਿਮਾਰੀਆਂ ਦਾ ਇਲਾਜ ਕਰ ਸਕਦੇ ਹਾਂ। ਇਸ ਤਰ੍ਹਾਂ ਨਹੀਂ ਹੈ ਕਿ ਇਹਦੇ ਵਿੱਚ ਅਸੀਂ ਸਿਰਫ ਸ਼ੂਗਰ ਦਾ ਇਲਾਜ ਕਰ ਸਕਦੇ ਹਾਂ ਜਾਂ ਹਾਈਪਰਟੈਂਸ਼ਨ ਦਾ ਇਲਾਜ ਕਰ ਸਕਦੇ ਹਾਂ। ਜਿਹੜਾ ਵੀ ਮਰੀਜ਼ ਹੈ, ਕਿਉਂਕਿ ਹੋਮੋਪੈਥੀ ਦੇ ਵਿੱਚ ਅਸੀਂ ਸਿੰਪਟਮਸ ਦੇ ਅਕੋਰਡਿੰਗ ਇਲਾਜ ਕਰਦੇ ਹਾਂ, ਕਿਸੇ ਬਿਮਾਰੀ ਦੇ ਨਾਮ 'ਤੇ ਇਲਾਜ ਨਹੀਂ ਕਰਦੇ। ਇਸ ਕਰਕੇ ਸਾਡੇ ਲਈ ਡਾਇਗਨੋਸਿਸ ਉਨਾ ਇੰਪੋਰਟੈਂਟ ਨਹੀਂ ਹੈ ਜਿੰਨਾ ਕਿ ਸਾਡੇ ਲਈ ਮਰੀਜ਼ ਦੇ ਲੱਛਣ ਇੰਪੋਰਟੈਂਟ ਨੇ। ਜਦੋਂ ਅਸੀਂ ਮਰੀਜ਼ ਦੇ ਲੱਛਣ ਲੈਂਦੇ ਹਾਂ ਤਾਂ ਅਸੀਂ ਉਸ ਲੱਛਣਾਂ ਦੇ ਆਧਾਰ 'ਤੇ ਮੈਡੀਸਨ ਸਿਲੈਕਟ ਕਰਦੇ ਹਾਂ ਅਤੇ ਇਸ ਕਰਕੇ ਜਿਹੜੀ ਵੀ ਮਰਜ਼ੀ ਬਿਮਾਰੀ ਦਾ ਮਰੀਜ਼ ਹੋਵੇ, ਅਸੀਂ ਉਹਦੀ ਟਰੀਟਮੈਂਟ ਹੋਮੋਪੈਥਿਕ ਇਲਾਜ ਪ੍ਰਣਾਲੀ ਨਾਲ ਕਰ ਸਕਦੇ ਹਾਂ।
ਤੇ ਡਾਕਟਰ ਸਾਹਿਬ, ਟਾਈਮਿੰਗ ਕੀ ਹੋਊਗੀ ਜੀ?
ਟਾਈਮਿੰਗ ਜੀ, ਇਹ dispensary ਸਵੇਰੇ 9 ਤੋਂ 12 ਖੁੱਲ੍ਹੇਗੀ ਸੋਮਵਾਰ ਤੋਂ ਸ਼ਨੀਵਾਰ ਤੱਕ ਔਰ ਸ਼ਾਮ ਦੇ ਜਿਹੜੇ ਟਾਈਮਿੰਗਸ ਨੇ ਉਹ 4:30 ਤੋਂ 6:30 ਰਹਿਣਗੇ। ਸ਼ਨੀਵਾਰ ਸ਼ਾਮ ਨੂੰ ਅਤੇ ਐਤਵਾਰ dispensary ਬੰਦ ਰਹੇਗੀ।
ਠੀਕ, thank.